ਅੰਮ੍ਰਿਤਸਰ ਜ਼ਿਲ੍ਹੇ ਦੀ ਤਹਿਸੀਲ ਸ੍ਰੀ ਬਾਬਾ ਬਕਾਲਾ ਦੀ ਧਰਤੀ ਤੇ ਨਸ਼ਿਆਂ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਚਿੱਟਾ ਸ਼ਰੇਆਮ ਵਿਕ ਰਿਹਾ। ਦੈਂਤ ਵਾਂਗੂ ਇਹ ਚਿੱਟਾ ਜਵਾਨੀ ਨੂੰ ਨਿਗਲ ਰਿਹਾ। ਬੀਤੇ ਦਿਨੀ ਬੇਦਾਦਪੁਰ ਵਾਸੀ ਸੁਖਵਿੰਦਰ ਸਿੰਘ ਪੁੱਤਰ ਮੰਗਲ ਸਿੰਘ ਦੀ ਚਿੱਟੇ ਨਾਲ ਓਵਰਡੋਜ਼ ਕਾਰਨ ਮੌਤ ਹੋ ਗਈ, ਜਦਕਿ ਮਰਨ ਵਾਲੇ ਨੌਜਵਾਨ ਦੇ ਸਾਥੀ ਉਸ ਨੂੰ ਉਸੇ ਹਾਲਤ ਛੱਡ ਕੇ ਮ੍ਰਿਤਕ ਦਾ ਮੋਟਰਸਾਈਕਲ ਤੇ ਮੋਬਾਈਲ ਲੈ ਕੇ ਫਰਾਰ ਹਨ। ਇਲਾਕੇ ਵਿੱਚ ਪੂਰੀ ਚਰਚਾ ਹੈ ਕਿ ਠੱਠੀਆਂ ਅਤੇ ਬੇਦਾਦਪੁਰ ਵਿੱਚ ਚਿੱਟਾ ਸ਼ਰੇਆਮ ਇੱਕ ਮਾਮੂਲੀ ਸ਼ੈ ਦੀ ਤਰ੍ਹਾਂ ਵਿਕ ਰਿਹਾ। ਸਮੇਂ-ਸਮੇਂ ਦੇ ਸਮਾਜਿਕ ਜਥੇਬੰਦੀਆਂ ਨੇ ਪ੍ਰਸ਼ਾਸਨ ਨੂੰ ਸੂਚਿਤ ਵੀ ਕੀਤਾ, ਪਰ ਕੋਈ ਹੱਲ ਨਹੀਂ ਨਿਕਲਿਆ। ਸਗੋਂ ਨਸ਼ਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਨਾਲ ਸ਼ਰੇਆਮ ਵਿਕ ਰਿਹਾ। ਹਲਕਾ ਵਿਧਾਇਕ ਦਲਬੀਰ ਸਿੰਘ ਟੌਂਗ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਹੈ ਕਿ ਅਖਬਾਰੀ ਬਿਆਨਾਂ ਤੋਂ ਬਾਹਰ ਆ ਕੇ ਨਸ਼ੇ ਦੇ ਸੁਦਾਗਰਾਂ ਨੂੰ ਅੰਦਰ ਕਰੋ। ਹੁਣ ਦੇਖਦੇ ਹਾਂ ਕਿ ਇਸ ਘਟਨਾ ਤੋਂ ਬਾਅਦ ਕਾਰਵਾਈ ਹੁੰਦੀ ਹੈ ਜਾਂ ਦੈਂਤ ਫਿਰ ਇਸੇ ਹੋਰ ਘਰ ਦੇ ਜੀ ਨੂੰ ਨਿਗਲੇਗਾ। ਆਓ ਦੇਖਦੇ ਹਾਂ ਦਰਸ਼ਕੋ ਬੇਦਾਦਪੁਰ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਤੇ ਕਹਿ ਦਿੰਦੇ ਵੀ ਨਸ਼ਾ ਖਤਮ ਕਰਤਾ, ਭ੍ਰਿਸ਼ਟਾਚਾਰ ਖਤਮ ਕਰਤਾ, ਪਰ ਐਲਾਨ ਹੀ ਕਰਦੇ ਰਹਿੰਦੇ ਇਹਦੇ ਪਰ ਕੋਈ ਗੱਲ ਨਹੀਂ ਹੋਈ।
ਜੀ ਜੀ
ਹੁਣ ਕੱਲ ਜਦੋਂ ਵੀ ਇਹ ਹਾਦਸਾ ਹੋਇਆ ਵਾ ਤੇ ਐਮਐਲਏ ਸਾਹਿਬ ਆਂਦੇ ਵੀ ਠੱਠੀਆਂ ਪਿੰਡ ਸੀ ਜਿੱਥੇ ਨਸ਼ਾ ਵਿਕਦਾ,
ਜੀ।
ਉੱਥੇ ਕਿਸੇ ਦੇ ਘਰ ਆਏ, ਪਤਾ ਹੀ ਹੋਊਗਾ ਕਿਹੜੇ ਕਿਹੜੇ ਪਿੰਡ ਵਿਕਦੇ ਆ, ਵੀ ਗਿਣਤੀ ਦੇ ਪਿੰਡ ਆ, ਉਹਨਾਂ ਦਾ ਕੰਮ ਵਾ।
ਐਮਐਲਏ ਸਾਹਿਬ ਨੂੰ ਵੀ ਪਤਾ ਵਾ? ਜੀ ਜੀ। ਤੁਸੀਂ ਐਮਐਲਏ ਸਾਹਿਬ ਕੋਲ ਕੀ ਉਮੀਦ ਰੱਖਦੇ ਆ ਜੀ?
ਉਮੀਦ ਮੈਂ ਪਹਿਲਾਂ ਵੀ ਇੱਕ ਵਾਰ ਉਹਨਾਂ ਦੇ ਘਰ ਜਾ ਕੇ ਕਹਿ ਕੇ ਆਇਆ ਵਾਂ ਵੀ ਇਹ ਕਰੋ, ਨਹੀਂ ਤੇ ਸਾਨੂੰ ਕਰਨਾ ਪੈਣਾ ਵਾ। ਜਿੱਥੇ ਤੁਹਾਨੂੰ ਵੀ ਕਿਸੇ ਦਾ ਪਤਾ ਚਾਹੀਦਾ ਵਾ ਤੇ ਅਸੀਂ ਦਿੰਦੇ ਆ। ਵੀ ਜਿੱਥੇ ਨੌਜਵਾਨਾਂ ਦੀ ਵੀ ਲੋੜ ਵਾ ਦੱਸਣ, ਤੇ ਜਿੱਥੇ ਜਿੰਨੇ ਜੇ ਵੇਚਦੇ ਆ ਅਸੀਂ ਨਾਂ ਦੱਸਾਂਗੇ। ਹੁਣ ਤੇ ਅਸੀਂ ਵੀ ਵਾਰਨਿੰਗ ਦੇਣ ਦੇ ਆ, ਅਗਲੀ ਵਾਰ ਆਪਾਂ ਨਾਂ ਲਿਖ ਕੇ ਵੀ ਸੋਸ਼ਲ ਮੀਡੀਆ ਤੇ ਵੀ ਪਾਵਾਂਗੇ ਤੇ ਪ੍ਰਸ਼ਾਸਨ ਨੂੰ ਵੀ ਦੇਵਾਂਗੇ।
ਓਕੇ ਜੀ,
ਹਟਣਾ ਹਟ ਜਾਣ, ਨਹੀਂ ਤੇ ਫਿਰ ਅਸੀਂ ਕਾਰਵਾਈ ਆਪ ਕਰਾਂਗੇ।
ਓਕੇ ਜੀ, ਧੰਨਵਾਦ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਮੀਤ ਸਿੰਘ ਦਾਊਦ, ਮੇਰੀ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਜਿਹਦੇ ਵਿੱਚ ਮੈਂ ਬਤੌਰ ਨੌਜਵਾਨਾਂ ਦੇ ਮੁੱਦਿਆਂ ਮਸਲਿਆਂ ਦੇ ਉੱਤੇ ਕੰਮ ਕਰਦਾ। ਜਿਹੜੀ ਇਹ ਨਵਾਂ ਕੱਲ੍ਹ ਜਿਹੜੀ ਘਟਨਾ ਵਾਪਰੀ ਆ, ਬਾਬਾ ਬਕਾਲਾ ਸਾਹਿਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਇਤਿਹਾਸਕ ਧਰਤੀ ਜਿਹਨੂੰ ਮੰਨਿਆ ਜਾਂਦਾ, ਥੋੜ੍ਹੀ ਦੂਰ ਦੋ ਤਿੰਨ ਕਿਲੋਮੀਟਰ ਦੂਰ ਪਿੰਡ ਆ ਜਿੱਥੇ ਬੜੇ ਵੱਡੇ ਪੱਧਰ 'ਤੇ ਬੜੀ ਦੇਰ ਤੋਂ ਨਸ਼ਾ ਵਿਕਦਾ ਆ ਰਿਹਾ। ਜਿਵੇਂ ਇਹਨੇ ਵੀਰ ਨੇ ਪਹਿਲਾਂ ਦੱਸ ਕੇ ਹਟਿਆ ਕਿ ਠੱਠੀਆਂ ਪਿੰਡ, ਇਕੱਲੇ ਠੱਠੀਆਂ ਪਿੰਡ ਦੇ ਵਿੱਚ ਨਹੀਂ, ਪੰਜਾਬ ਦੇ ਅੰਦਰ ਪੂਰੇ ਤਰ੍ਹਾਂ ਜਿਹੜਾ ਨਸ਼ਾ ਇਹ ਘਰ ਘਰ ਸਾਡੇ ਪੰਜਾਬ ਦੀ ਨੌਜਵਾਨਾਂ ਦੇ ਵਿੱਚ ਸੂਈਆਂ ਜਿਹੜੀਆਂ ਲੱਗਣ ਡੈ ਪਈਆਂ। ਇਹ ਇਹਦਾ ਇਹਦਾ ਕਰਤਾ ਧਰਤਾ ਕਹਿ ਲਈਏ, ਜਿਵੇਂ ਪ੍ਰਸ਼ਾਸਨ ਦੀ ਗੱਲ ਕੀਤੀ ਜਾਂਦੀ, ਪ੍ਰਸ਼ਾਸਨ ਦੀ ਢਿੱਲਬਾਜ਼ੀ ਦੇ ਨਾਲ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਨਸ਼ਾ ਪੰਜਾਬ ਦੇ ਅੰਦਰ ਧੜਾ ਧੜ ਇੱਥੇ ਵਿਕ ਰਿਹਾ ਅਤੇ ਜਿਹਦੇ ਨਾਲ ਸਾਡੇ ਪੰਜਾਬ ਦੀਆਂ ਰੋਜ਼ ਮੌਤਾਂ, ਰੋਜ਼ ਅਖਬਾਰਾਂ ਪੜ੍ਹ ਲਈਏ, ਟੀ ਵੀ ਚੈਨਲ ਵੇਖ ਲਈਏ, ਖਬਰਾਂ ਵੇਖ ਲਈਏ, ਰੋਜ਼ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਖਤਮ ਹੁੰਦੇ।
ਜਿੱਦਾਂ ਵੀਰ ਜੀ ਸਰਕਾਰ ਨਵੀਂ ਬਣੀ ਆ ਤੇ ਉਹਦੇ ਨਾਲ ਕੀ ਲੱਗਦਾ ਕਿ ਨਸ਼ਾ ਘਟਿਆ ਕਿ ਵਧਿਆ ਅੱਗੇ ਨਾਲੋਂ?
ਵੇਖੋ ਜੀ, ਪਹਿਲਾਂ ਮੈਂ ਅੱਜ ਦੀ ਗੱਲ ਨਾ ਇਸ ਮੌਕੇ ਦੀ ਸਰਕਾਰ ਦੀ ਜੇ ਗੱਲ ਕਰੀਏ, ਇਸ ਤੋਂ ਪਹਿਲਾਂ ਵੀ ਜਿਹੜੀਆਂ ਪੰਜਾਂ ਸਾਲਾਂ ਬਾਅਦ ਸਰਕਾਰਾਂ ਬਣਦੀਆਂ ਆਈਆਂ, ਉਹ ਵੀ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਿਹਾ ਜਾਂਦਾ ਕਿ ਤੁਹਾਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਅਤੇ ਨਸ਼ਾ ਪੰਜਾਬ 'ਚੋਂ ਖਤਮ ਕੀਤਾ ਜਾਊ। ਜਿਵੇਂ ਕੈਪਟਨ ਸਾਹਿਬ ਨੇ ਕਾਂਗਰਸ ਵੇਲੇ ਗੁਟਕਾ ਸਾਹਿਬ, ਪਵਿੱਤਰ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਤਲਵੰਡੀ ਸਾਬੋ ਇਹ ਸਹੁੰ ਖਾਧੀ ਸੀ ਕਿ ਚੌਂ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਨਸ਼ਾ ਉਦੋਂ ਵੀ ਘਟਿਆ ਨਹੀਂ, ਨਸ਼ਾ ਵਧੇਰੇ ਗਿਣਤੀ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋਣ ਦੀ ਗਿਣਤੀ ਜਿਹੜੀ ਉਹ ਵਧੇਰੇ ਹੋਈ ਆ, ਉਹਨਾਂ ਕੋਲ ਵੀ ਨਹੀਂ ਰੁਕਿਆ। ਇਸੇ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਫੇਰ ਵੋਟ ਹਾਸਲ ਕਰ ਲਈ ਆਮ ਆਦਮੀ ਪਾਰਟੀ ਨੇ ਇਸ ਝੂਠ ਦਾ ਸਹਾਰਾ ਲਿਆ ਕਿ ਅਸੀਂ ਪੰਜਾਬ ਦੇ ਅੰਦਰੋਂ ਜਿਹੜਾ ਨਸ਼ਾ, ਜਿਹੜਾ ਚਿੱਟਾ ਵਾ, ਇਹ ਬਿਲਕੁਲ ਖਤਮ ਕਰ ਦੇਵਾਂਗੇ। ਤੇ ਜਦੋਂ ਦੀ ਆ ਸਰਕਾਰ ਬਣੀ ਆ ਅੱਜ ਮਾਰਚ ਤੋਂ ਬਾਅਦ, ਤੇ ਧੜਾ ਧੜ ਜਿਹੜਾ ਨਸ਼ਾ ਵਾ ਵੱਧ ਵਿਕ ਰਿਹਾ। ਇੱਥੋਂ ਤੱਕ ਕਿ ਪਿੰਡਾਂ ਦੇ ਅੰਦਰ ਦੁਕਾਨਾਂ ਵਾਂਗੂ, ਇੱਥੇ ਜਿਵੇਂ ਦੁਕਾਨ ਤੋਂ ਸੌਦਾ ਲੈਣ ਜਾਈਏ, ਇਸੇ ਤਰ੍ਹਾਂ ਸਾਡੇ ਪੰਜਾਬ ਦੇ ਪਿੰਡਾਂ ਦੇ ਘਰਾਂ ਦੇ ਵਿੱਚੋਂ ਜਿਹੜਾ ਨਸ਼ਾ ਵਾ ਬਾਹਰ ਸਾਡੇ ਨੌਜਵਾਨਾਂ ਦੇ ਵਿੱਚ ਘਰ ਕਰ ਰਿਹਾ।
ਤੁਹਾਡਾ ਕਹਿਣ ਦਾ ਭਾਵ ਇਹ ਨਸ਼ਾ ਵੱਧ ਚੁੱਕਾ ਵਾ?
ਨਸ਼ਾ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਜਿੱਥੇ ਜਿੱਥੇ ਵੀ ਵਿਧਾਇਕ ਬਣੇ ਆ, ਕਿਸੇ ਨੇ ਕੋਈ ਕਾਰਗੁਜ਼ਾਰੀ ਨਹੀਂ ਕੀਤੀ। ਫੋਕਾ ਦਿਖਾਉਣ ਲਈ ਜੇ ਅੱਜ ਤੋਂ ਬਾਅਦ ਜੇ ਚੋਣਾਂ ਹੋਣੀਆਂ ਹੋਣ ਗੁਜਰਾਤ ਦੇ ਵਿੱਚ, ਹਰਿਆਣੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਤੇ ਉੱਥੇ ਇਹ ਕਿਹਾ ਜਾਊਗਾ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰ ਦਿੱਤਾ। ਆਮ ਆਦਮੀ ਪਾਰਟੀ ਫੇਰ ਝੂਠ ਬੋਲੂਗੀ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰ ਦਿੱਤਾ, ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀਆਂ। ਇੱਕ ਵੀ ਵਾਅਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਨੇ ਪੂਰਾ ਨਹੀਂ ਕੀਤਾ। ਤੇ ਇਸ ਕਰਕੇ ਇਹ ਸਰਕਾਰ ਦੋਸ਼ੀ ਆ, ਪ੍ਰਸ਼ਾਸਨ ਦੋਸ਼ੀ ਆ, ਜਿਹੜੀਆਂ ਧੜਾ ਧੜ ਸਾਡੇ ਨੌਜਵਾਨ।
ਚਲੋ ਜੀ।
ਇਹ ਸਾਡੇ ਪਿੰਡ ਦਾ ਮੁੰਡਾ ਬਦਾਦਪੁਰ ਦਾ ਸੁਖਵਿੰਦਰ ਸਿੰਘ ਸੀਗਾ, ਜਿਹੜਾ ਕਿ ਓਵਰਡੋਜ਼ ਨਾਲ ਮਰ ਗਿਆ ਵਿਚਾਰਾ।
ਹਾਂਜੀ।
ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਕਿ ਅਗਾਂਹ ਨਸ਼ੇ ਬੰਦ ਹੋਣੇ ਚਾਹੀਦੇ ਹਨ ਅਤੇ ਸੁਧਾਰ ਹੋਣਾ ਚਾਹੀਦਾ ਪਿੰਡ ਦਾ। ਜਿੱਥੇ ਨਸ਼ੇ ਵਿਕਦੇ ਆ, ਉਹਨਾਂ ਬੰਦਿਆਂ ਨੂੰ ਕਾਬੂ ਕਰਨਾ ਚਾਹੀਦਾ।
ਅਸੀਂ ਸੁਣਿਆ ਕਿ ਪਹਿਲਾਂ ਵੀ ਅ, ਇੱਕ ਨੌਜਵਾਨ ਦੀ ਡੈਥ ਹੋ ਚੁੱਕੀ ਸੀ ਪਿੰਡ ਬਦਾਦਪੁਰ।
ਹੋ ਹੋ ਚੁੱਕੀ, ਸਾਡੇ ਪਿੰਡ 'ਚ ਇੱਕ ਪਹਿਲੋਂ ਹੀ ਡੈਥ ਹੋ ਚੁੱਕੀ ਹੈ ਨਸ਼ੇ ਨਾਲ।
ਹਾਂਜੀ, ਤੇ ਆਹ ਦੂਸਰੀ ਡੈਥ ਹੋ ਚੁੱਕੀ ਆ ਨਸ਼ੇ ਓਵਰਡੋਜ਼ ਲੈਣ ਨਾਲ।
ਦੂ- ਦੂਜੀ ਡੈਥ ਹੋ ਗਈ ਦੂਜੀ।
ਅੱਛਾ ਜੀ।
ਸਰਕਾਰ ਕੋਲ ਇਹੋ ਮੰਗ ਆ ਕਿ ਨਸ਼ੇ ਬੰਦ ਕੀਤੇ ਜਾਣ, ਜਿੱਥੇ ਨਸ਼ਾ ਵਿਕਦਾ ਉਹਨਾਂ ਬੰਦਿਆਂ ਨੂੰ ਫੜ ਕੇ ਕਾਬੂ ਕਰਕੇ ਸਜ਼ਾ ਦਿੱਤੀ ਜਾਵੇ।
ਨਸ਼ੇ ਬੰਦ ਕੀਤੇ ਜਾਣ ਤੇ ਜਿਹੜੇ ਵੇਚਦੇ ਆ ਉਹਨਾਂ ਦੇ ਕਤਲ ਦਾ ਪਰਚਾ ਵੀ ਹੋਣਾ ਚਾਹੀਦਾ ਵੀ ਉਹਨਾਂ ਕਰਕੇ ਵੀ ਇਹ ਮੌਤ ਹੁੰਦੀ ਆ, ਤੇ ਸੋਧ ਕਰਨੀ ਚਾਹੀਦੀ ਆ ਕਾਨੂੰਨ 'ਚ ਵੀ।
ਜੀ।
ਤੇ ਜੇ ਜਿਨ੍ਹਾਂ ਦਾ ਜੀ ਮਰ ਜਾਂਦਾ ਵਾ, ਜੇ ਉਹ ਜਾ ਕੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਕੋਈ ਕਰਦੇ ਆ, ਤੇ ਆਈ ਪੀ ਸੀ ਸੈਕਸ਼ਨ ਛਿਆਨਵੇਂ ਤੋਂ ਲੈ ਕੇ ਇੱਕ ਸੌ ਛੇ ਤੱਕ ਬਚਾਅ ਵਾਸਤੇ ਵੀ ਆਪਾਂ ਕਰਦੇ ਆ, ਤੇ ਉਹ ਸੈਲਫ ਡਿਫੈਂਸ ਹੁੰਦਾ, ਉਹਦੇ ਆਧਾਰ 'ਤੇ ਵੀ ਕਾਨੂੰਨ ਬਣਨੇ ਚਾਹੀਦੇ ਆ।
ਜੀ।
ਤੇ ਜਿਹੜੇ ਵੇਚਦੇ ਆ ਉਹਨਾਂ ਦੇ ਤਿੰਨ ਸੌ ਦੋ ਵਰਗੇ ਪਰਚੇ ਪਾਉਣੇ ਚਾਹੀਦੇ ਆ, ਤਿੰਨ ਸੌ ਚਾਰ, ਤਿੰਨ ਸੌ ਦੋ।
ਯਾਨੀ ਕਿ ਅੱਗੇ ਜਿਹੜੀ ਆ ਬੱਚਿਆਂ ਨੌਜਵਾਨ ਤੇ ਜਿਹੜੀ ਆ ਆਉਣ ਵਾਲੇ ਤੇ ਕੰਟਰੋਲ ਹੋ ਸਕੇ।
ਜਿਹੜੇ ਵੇਚਣ ਵੇਚਣ ਵਾਲਿਆਂ ਦੇ ਇਹੋ ਜਿਹੀ ਨੱਥ ਪਾਵਾਂਗੇ ਫੇਰ ਹੀ ਇਹ ਹਟਣਾ ਵਾ। ਇਹਨਾਂ ਦੇ ਕਾਨੂੰਨੀ ਤੌਰ 'ਤੇ ਵੀ ਸਖਤਾਈ ਕਰਨੀ ਪੈਣੀ ਤੇ ਪਬਲਿਕ ਨੂੰ ਵੀ ਅੱਗੇ ਆਉਣਾ ਚਾਹੀਦਾ ਵੀ ਸਾਥ ਦੇਣ ਆ ਕੇ ਵੀ ਜਿਹੜਾ ਵੇਚਦਾ ਉਹਨਾਂ ਦਾ ਵਿਰੋਧ ਕਰਨ।
ਓਕੇ, ਤੁਸੀਂ ਵੇਖ ਸਕਦੇ ਹੋ ਕਿ ਸ਼ਮਸ਼ਾਨ ਘਾਟ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਵਾ, ਜੋ ਕਿ ਅੱਜ ਬੱਚਾ ਜਿਹੜਾ ਵਾ ਸੜ ਕੇ ਸੁਆਹ ਹੋ ਚੁੱਕਾ ਵਾ ਪਿੰਡ ਬਦਾਦਪੁਰ ਦੇ ਵਿੱਚ। ਦੂਸਰਾ ਇਹ ਜਿਹੜਾ ਵਾ।